जागे देश हमारा जागे, जागे देश हमारा, फिर अंबर तक गूंज उठे स्वर, जय जय भारत प्यारा। ਤੁਸੀਂ ਸਭ ਜਾਣਦੇ ਹੋ ਕਿ ਹਿੰਦੁਸਤਾਨ ਵਰਗਾ ਪਿਆਰਾ ਦੇਸ਼ ਕੋਈ ਨਹੀਂ ਹੈ, ਪਰ ਜਿਹੜਾ ਹੁਣ ਇਹ ਤੁਸੀਂ ਸਭ ਜਾਣਦੇ ਹੋ, ਪੂਰੇ ਹਿੰਦੁਸਤਾਨ ਦੇ ਵਿੱਚ ਅੱਗ ਵਾਂਗੂ ਜਿਹੜੀ ਖਬਰ ਫੈਲੀ ਹੈ, ਪਹਿਲਗਾਮ ਦੇ ਵਿੱਚ ਜਿਹੜਾ ਨਰਸੰਹਾਰ ਹੋਇਆ, ਉਹ ਬੜਾ ਹੀ ਸ਼ਰਮਨਾਕ ਹੋਇਆ। ਅਸੀਂ ਉਹ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਅਸੀਂ ਉਹਨਾਂ ਨੂੰ ਭੁੱਲ ਨਹੀਂ ਸਕਦੇ। ਪੂਰਾ ਦੇਸ਼ ਵਾਸੀ ਇਸ ਵੇਲੇ ਸਾਰਾ ਰੋ ਰੋਮ ਰੋਮ ਦੇਸ਼ ਵਾਸੀਆਂ ਦਾ ਰੋ ਰਿਹਾ ਹੈ ਤੇ ਉਹ ਅਸੀਂ ਹੈਰਾਨ ਆ ਕਿ ਅਸੀਂ ਆਪਣੇ ਘਰਾਂ 'ਚ ਬੈਠੇ ਦੇ ਹਾਂ ਤੇ ਉਹਨਾਂ ਦੀ ਗੱਲਬਾਤ ਸੁਣ ਕੇ ਅਸੀਂ ਇੰਨੇ ਪਰੇਸ਼ਾਨ ਹੋ ਗਏ ਹਾਂ, ਇੰਨੇ ਮਾਯੂਸ ਹੋ ਗਏ ਹਾਂ, ਤੇ ਜਿਨ੍ਹਾਂ ਦੇ ਅੱਖਾਂ ਦੇ ਸਾਹਮਣੇ ਇਹ ਮੰਜ਼ਰ ਬੀਤਿਆ ਹੈ, ਉਹ ਕਿੰਨਾ ਦਰਦਨਾਕ ਹੋਏਗਾ, ਤੁਸੀਂ ਸੋਚ ਨਹੀਂ ਸਕਦੇ। ਕਿਸ ਤਰ੍ਹਾਂ ਚੀਕਾ ਚਿੱਲਾਹਟ ਉੱਥੇ ਬੋਲੀ ਗਈ ਹੈ, ਦੇਖੀ ਗਈ ਹੈ। ਸਾਨੂੰ ਹਿੰਦੁਸਤਾਨ ਨੂੰ ਪੂਰਿਆਂ ਨੂੰ ਇਹਨੂੰ ਇਕੱਠ ਹੋਣਾ ਪੈਣਾ ਤੇ ਕੋਈ ਨਾ ਕੋਈ ਠੋਸ ਕਦਮ ਚੁੱਕਣਾ ਹੀ ਪੈਣਾ। ਸਰਕਾਰ ਅੱਗੇ ਬੜੀ ਬੇਨਤੀ ਹੈ, ਉਹਨਾਂ ਅੱਗੇ ਗੁਜ਼ਾਰਿਸ਼ ਹੈ ਕਿ ਜਿਹੜੇ ਵੀ ਸਰਕਾਰ ਦੇ ਨੁਮਾਇੰਦੇ ਨੇ, ਬੜੇ ਬੜੇ ਅਹੁਦੇਦਾਰ ਬੰਦੇ ਨੇ, ਜਿਹੜੇ ਜਿਹੜੇ ਮਿਨਿਸਟਰ ਨੇ, ਜਿਹੜੇ ਜਿਹੜੇ ਐਡਮਿਨਿਸਟਰ ਨੇ, ਉਹਨਾਂ ਦੇ ਅੱਗੇ ਬੇਨਤੀ ਹੈ ਕਿ ਕੋਈ ਨਾ ਕੋਈ ਸਖਤ ਕਦਮ ਜ਼ਰੂਰ ਚੁੱਕੋ। ਅੱਜ ਉਹਨਾਂ ਮਹਾਨ ਭਾਵਾਂ ਨੂੰ ਜਿਹੜੇ ਉਸ ਪ੍ਰਭੂ ਦੇ ਚਰਨਾਂ 'ਚ ਲੀਨ ਹੋ ਗਏ ਨੇ, ਅਸੀਂ ਉਹਨਾਂ ਦੀ ਯਾਦ ਵਿੱਚ ਅੱਜ ਡੇਰਾ ਬਾਬਾ ਬੂਟੀ ਸ਼ਾਹ ਦੇ ਪਠਾਨਕੋਟ ਦੇ ਵਿੱਚ ਵਿਖੇ ਭਦਰੋਇਆ ਮਹੱਲੇ 'ਚ ਉਹਨਾਂ ਮਹਾਨ ਬਾਬਾ ਨੂੰ, ਉਹਨਾਂ ਨੂੰ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਸੀਂ ਅੱਜ ਇੱਕ ਕੈਂਡਲ ਜਗਾਈ ਹੈ ਉਹਨਾਂ ਦੀ ਯਾਦ ਯਾਦ ਵਿੱਚ ਕਿ ਹੇ ਪ੍ਰਭੂ, ਹੇ ਮਾਲਿਕ, ਉਹ ਰੂਹਾਂ ਜਿਹੜੀ ਤੇਰੀ ਚਰਨਾਂ ਵਿੱਚ ਆਈਆਂ, ਉਹਨਾਂ ਨੂੰ ਸ਼ਾਂਤੀ ਦੇਈਂ, ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਦੇਈਂ, ਇਹ ਦੁੱਖ ਸਹਿਣ ਦਾ ਹੌਸਲਾ ਦੇਈਂ। ਜ਼ਿਆਦਾ ਨਾ ਕਹਿੰਦੇ ਹੋਏ ਇਹੀ ਕਵਾਂਗਾ ਕਿ ਆਉਣ ਵਾਲਾ ਜਿਹੜਾ ਟਾਈਮ ਹੈ, ਸਾਡੇ ਸਾਰੇ ਹਿੰਦੂਆਂ ਨੂੰ ਇਕੱਠਾ ਹੋਣਾ ਪੈਣਾ ਤੇ ਕੋਈ ਨਾ ਕੋਈ ਠੋਸ ਕਦਮ ਚੁੱਕਣਾ ਪੈਣਾ। ਭਗਵਾਨ ਉਹ ਸਾਰੀਆਂ ਰੂਹਾਂ ਨੂੰ ਸ਼ਾਂਤੀ ਦੇ। ਐਸੇ ਹੱਥ ਜੋੜ ਕੇ ਆਪਣੇ ਪੂਰੇ ਸਾਥੀਆਂ ਵੱਲੋਂ ਅੱਜ ਅਸੀਂ ਕੈਂਡਲ ਜਗਾਈ ਹੈ ਉਹਨਾਂ ਦੇ ਯਾਦ ਵਿੱਚ। ਬਾਬਾ ਜੀ ਨੇ ਕੈਂਡਲ ਜਗਾਈ ਹੈ ਉਹਨਾਂ ਦੀ ਯਾਦ ਵਿੱਚ। ਪ੍ਰਭੂ ਉਹਨਾਂ ਦੀ ਚਰਨਾਂ ਚਰਨਾਂ 'ਚ ਲਾ ਕੇ ਰੱਖੇ ਪ੍ਰਭੂ ਉਹਨਾਂ ਨੂੰ ਤੇ ਸ਼ਾਂਤੀ ਦਾ ਦਾਨ ਬਖਸ਼ੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.